ਵਾਹ ਨੀ ਕਿਸਮਤ, ਦੁੱਖ ਤਾਂ ਇੱਕ ਦਾ ਨਹੀਂ ਝੱਲ ਹੁੰਦਾ, ਪਰ ਧੀ 18 ਸਾਲ ਦੀ ਉਮਰ ਤੋਂ ਹੀ ਧੱਕੇ ਖਾ ਰਹੀ ਹੈ। ਸੱਚੀ ਗੱਲ ਹੈ, ਇਨਸਾਨ ਭਾਵੇਂ ਪਾਗਲ ਹੋ ਜਾਵੇ ਪਰ ਬਚਪਨ ਯਾਦ ਰਹਿੰਦਾ ਹੈ। ਸੋ ਇੱਦਾਂ ਦੀ ਹੀ ਇੱਕ ਅੱਜ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਵੀ ਦਿਲ ਬਲੂੰਦਰਿਆ ਜਾਵੇਗਾ। ਹਾਏ, ਜਦੋਂ ਦੀ ਇਹ ਕੁੜੀ ਦੇਖੀ ਹੈ, ਇੰਜ ਲੱਗਿਆ ਕਿ ਕੋਈ ਆਪਣੀ ਹੈ, ਪਰ ਯਾਦ ਨਹੀਂ ਆ ਰਿਹਾ ਸੀ ਕਿ ਚਿਹਰਾ ਪੂਰਾ ਕਿਸੇ ਆਪਣੇ ਦਾ ਸੀ ਇਹ, ਪਰ ਸਮਝ ਨਹੀਂ ਸੀ ਲੱਗ ਰਹੀ ਕਿ ਪਿੰਡ ਧੁੰਗਿਆਂ ਤੋਂ ਵੀ ਬਹੁਤਿਆਂ ਨਾਲ ਗੱਲ ਹੋਈ ਪਰ ਪਹਿਚਾਣ ਨਹੀਂ ਆਈ ਕੁੜੀ। ਮੈਂ ਵੀਡੀਓ ਦੇਖ-ਦੇਖ ਅੱਖਾਂ ਭਰਦਾ ਤੇ ਬਾਬੇ ਜੀ ਨੂੰ ਅਰਦਾਸ ਕਰਦਾ ਵੀ ਮੇਰੇ ਇਸ ਮਸਲੇ ਦਾ ਹੱਲ ਕਰ ਦੇ। ਮੈਨੂੰ ਲੱਗਦਾ ਸੀ ਕਿ ਇਹ ਮੇਰੀ ਸੇਵਾ ਲੱਗੀ ਹੈ। ਮੈਂ ਹੱਲ ਕਰਨ ਦਾ ਹਠ ਕਰ ਲਿਆ ਪਰ ਰਾਹ ਨਾ ਦਿਸਿਆ, ਬਸ ਦਿਮਾਗ ਤੇ ਲੋਡ ਪਈ ਜਾ ਰਿਹਾ ਸੀ। ਫਿਰ ਮਿਹਰ ਹੋਈ, 2 ਵਜੇ ਅਮਰੀਕਾ ਤੋਂ ਮੈਸੇਂਜਰ ਕਾਲ ਆਈ। ਮੈਨੂੰ ਮੈਸੇਂਜਰ ਕਾਲ ਘੱਟ ਹੀ ਆਉਂਦੀ ਹੈ। ਮੈਂ ਦੇਖਿਆ ਤਾਂ ਸੁਖਵਿੰਦਰ ਗਿੱਲ ਨਿੰਦਰੀ ਭੈਣ ਦੀ ਕਾਲ ਸੀ ਅਮਰੀਕਾ ਤੋਂ। ਉਹ ਘਬਰਾਈ ਹੋਈ ਬੋਲੀ, "ਨਿੱਕੀ ਭੈਣ, ਇਹ ਕੁੜੀ ਪਤਾ ਕੌਣ ਹੈ?" ਉਹਨੇ ਮਨ ਭਰਿਆ ਰੋਈ ਬੋਲ ਨਾਲ ਆਖਿਆ, "ਦੀਦੀ, ਇਹ ਫਲਾਣਿਆਂ ਦੀ ਕੁੜੀ ਐ, ਮੇਰੀ ਸਹੇਲੀ ਐ।" ਮੈਂ ਪਹਿਚਾਣ ਲਈ ਤੇ ਮੇਰੀਆਂ ਅੱਖਾਂ ਅੱਗੇ ਉਵੇਂ ਹੀ ਰਿੰਪੀ ਘੁੰਮਣ ਲੱਗ ਪਈ। ਸਕੂਟਰ ਤੇ ਕਾਲਜ ਜਾਂਦੀ। ਹਾਏ, ਕਲੇਜਾ ਨਿਕਲ ਗਿਆ। ਨਿੰਦਰੀ ਭੈਣ ਤੜਫ ਤੜਫ ਗੱਲ ਕਰ ਰਹੀ ਸੀ। ਉਸ ਦੇ ਬੋਲਾਂ ਵਿੱਚ ਹੀ ਅੱਥਰੂ ਨਿਕਲ ਰਹੇ ਸੀ। ਇਸ ਕੁੜੀ ਨੂੰ ਰੱਬ ਨੇ ਪਤਾ ਨਹੀਂ ਕਿਹੜਾ ਦਿਲ ਦਿੱਤਾ ਜੋ ਐਨਾ ਝੱਲ ਗਈ। ਫੁੱਲਾਂ ਵਰਗੀ ਸੋਹਣੀ ਪਰਸਨੈਲਿਟੀ, ਇਹ ਸੋਹਣੀ ਧੀ ਮਾਂ ਮਰਦਿਆਂ ਹੀ ਮਿੱਟੀ 'ਚ ਰੁਲ ਗਈ। ਇਹ ਕੁੜੀ ਦੇ ਕਿਰਦਾਰ ਦੀ ਮੈਂ ਗਵਾਹੀ ਭਰਦੀ ਆਂ, ਬਹੁਤ ਸਮਝਦਾਰ, ਇੱਜ਼ਤਦਾਰ ਤੇ ਖਾਨਦਾਨ ਪਿੰਡ ਵਿੱਚ ਟੌਪ ਦਾ। ਇਹ ਰੁਲਣ ਦਾ ਕਾਰਨ, ਮਾਂ ਦਾ ਦੂਜਾ ਵਿਆਹ ਪਿੰਡ ਘੁੱਗੇ ਵਿੱਚ ਹੋਇਆ। ਰਿੰਪੀ ਪਹਿਲਾਂ ਪਤੀ ਦੀ ਧੀ ਸੀ ਜੋ ਮਾਂ ਨਾਲ ਲਿਆਈ। 5 ਕੁ ਸਾਲ ਦੀ ਸੀ ਰਿੰਪੀ। ਫਿਰ ਦੂਸਰੇ ਪਿਤਾ ਦੇ ਮਾਂ ਤੋਂ ਇੱਕ ਭੈਣ ਤੇ ਭਰਾ ਹੋਏ ਜੋ 10 ਕੁ ਸਾਲਾਂ ਦੇ ਸੀ। ਇਹ 20 ਕੁ ਸਾਲ ਦੀ ਤੇ ਕੈਂਸਰ ਨਾਲ ਮਰ ਗਈ ਮਾਂ। ਪਿਤਾ ਫੌਜੀ ਪੈਨਸ਼ਨ ਦਿਮਾਗੀ ਤੌਰ ਤੇ ਬਿਮਾਰ ਹੋ ਗਿਆ ਤੇ ਇਸ ਨੂੰ ਨਾਨਕੇ ਲੈ ਗਿਆ। ਪਿੰਡ ਦੀ ਛੁੱਟੀ ਗਈ, ਭੈਣ ਭਾਈ ਤੋਂ ਵੀ ਵਿਛੜ ਗਈ। ਧੱਕੇ ਨਾਲ ਵਿਆਹ ਕਰ ਦਿੱਤਾ ਨਾਨਕਿਆਂ ਨੇ ਤੇ ਰੁਲ ਗਈ ਇਹ ਧੀ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਤੇ ਅੱਜ ਇਹ ਲਾਵਾਰਿਸ ਹਾਲਾਤਾਂ 'ਚ ਮਿਲੀ। ਇਹ ਵੀ ਬਾਬਾ ਜੀ ਦੀ ਕਿਰਪਾ ਏ ਕਿ ਇਹ ਨਿਆਥੀ ਨੂੰ ਥਾਂ ਮਿਲ ਗਈ। ਹੁਣ ਜੋ ਵੀ ਹੱਲ ਹੋਵੇਗਾ ਮੈਂ ਦੇਖਾਂਗੀ। ਸ਼ਾਇਦ ਮੇਰੀ ਇੱਕ ਹੋਰ ਸੇਵਾ ਲੱਗ ਗਈ। ਬਾਕੀ ਬਿੱਟੂ ਨਹੀਂ ਮਿਲਿਆ, ਇਹਨੂੰ ਰੱਬ ਮਿਲਿਆ ਜੋ ਉਸ ਦਾ ਅੰਤ ਸਾਂਭ ਲਵੇਗਾ। ਸੋ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਮਨੁੱਖਤਾ ਦੀ ਸੇਵਾ ਵਾਲੇ ਵੀਰ ਦੀ, ਜਿਹੜਾ ਕਿ ਹਰ ਕਿਸੇ ਨੂੰ ਰੱਬ ਬਣ ਕੇ ਮਿਲਦਾ ਹੈ ਅਤੇ ਉਸ ਦੀ ਸਾਰੀ ਜ਼ਿੰਮੇਵਾਰੀ ਚੱਕਦਾ ਹੈ, ਜਿਹੜਾ ਕਿ ਇੱਕ ਸੰਸਥਾ ਚਲਾਉਂਦਾ ਹੈ। ਬਹੁਤ ਸਾਰੇ ਲਾਵਾਰਿਸਾਂ ਨੂੰ ਮਨੁੱਖਤਾ ਦੀ ਸੇਵਾ ਵਾਲੇ ਵੀਰ ਨੇ ਸਹਾਰਾ ਦਿੱਤਾ ਅਤੇ ਉਹਨਾਂ ਦੀ ਜ਼ਿੰਦਗੀ ਸਫਲ ਬਣਾਈ ਅਤੇ ਕਈਆਂ ਨੂੰ ਜੋ ਮੈਂਟਲੀ ਤੌਰ ਤੇ ਪਰੇਸ਼ਾਨ ਸੀ, ਉਹਨਾਂ ਨੂੰ ਵਧੀਆ ਕਰਕੇ ਉਹਨਾਂ ਦੇ ਵਾਪਸ ਘਰ ਭੇਜਿਆ। ਤੇ ਇਹ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਿੰਟੂ ਵੀਰ ਇਸ ਕੁੜੀ ਨਾਲ ਗੱਲ ਕਰ ਰਿਹਾ ਹੈ ਅਤੇ ਕੁੜੀ ਦੱਸ ਰਹੀ ਹੈ ਕਿ ਮੈਂ ਧੁੱਗਿਆਂ ਦੀ ਹਾਂ। ਇਹ ਆਪਣੇ ਪੁੱਤ ਤੇ ਧੀ ਬਾਰੇ ਵੀ ਦੱਸ ਰਹੀ ਹੈ ਕਿ ਮੇਰੇ ਪਤੀ ਨੇ ਕਿਵੇਂ ਉਹਨਾਂ ਨੂੰ ਮਰਵਾ ਦਿੱਤਾ। ਇਹ ਕੁੜੀ ਬੀਏ ਪੜ੍ਹੀ ਹੋਈ ਦੱਸ ਰਹੀ ਹੈ, ਪਰ ਜਦੋਂ ਇਸ ਵਿਚਾਰੀ ਦੀ ਕਹਾਣੀ ਸੁਣੀ ਤਾਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਕਿਸ ਤਰ੍ਹਾਂ ਇਹ 18 ਸਾਲਾਂ ਤੋਂ ਇਹ ਨਰਕ ਭੋਗ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲੇ ਪਿਤਾ ਦੀ ਧੀ ਸੀ, ਜਿਸ ਤੋਂ ਬਾਅਦ ਮਾਂ ਨੇ ਦੂਜਾ ਵਿਆਹ ਕਰਵਾ ਲਿਆ ਸੀ ਅਤੇ ਉਸ ਦੇ ਨਾਲ ਉਹ ਚਲੀ ਗਈ ਸੀ। ਉਸ ਤੋਂ ਬਾਅਦ ਇੱਕ ਧੀ ਤੇ ਇੱਕ ਪੁੱਤ ਹੋਰ ਹੋਏ ਇਸ ਦੀ ਮਾਂ ਦੇ ਕੁੱਖੋਂ। ਜਿਹੜਾ ਦੂਜਾ ਪਿਓ ਸੀ, ਉਹ ਫੌਜੀ ਸੀ, ਪਰ ਇਸ ਦੀ ਮਾਂ ਨੂੰ ਕੈਂਸਰ ਹੋ ਜਾਂਦਾ ਹੈ ਤੇ ਉਹ ਇਸ ਬਿਮਾਰੀ ਦੇ ਚਲਦਿਆਂ ਆਪਣੇ ਸਾਹ ਛੱਡ ਦਿੰਦੀ ਹੈ, ਮਤਲਬ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਇਸ ਦਾ ਪਿਤਾ ਵੀ ਕੁਝ ਕੁ ਮਹੀਨਿਆਂ ਬਾਅਦ ਪਿੱਛੇ ਪਿੱਛੇ ਹੀ ਇਸ ਦੀ ਮਾਂ ਦੇ ਤੁਰ ਜਾਂਦਾ ਹੈ ਅਤੇ ਇਸ ਕੁੜੀ ਨੂੰ ਨਾਨਕੇ ਲੈ ਜਾਂਦੇ ਹਨ ਅਤੇ ਉਹ ਧੱਕੇ ਦੇ ਨਾਲ ਇਸ ਦਾ ਵਿਆਹ ਕਰ ਦਿੰਦੇ ਹਨ। ਉਸ ਤੋਂ ਬਾਅਦ ਕੀ ਹੁੰਦਾ ਹੈ, ਕੀ ਨਹੀਂ, ਤਾਂ ਇਹ ਕੁੜੀ ਇੱਕ ਲਾਵਾਰਿਸਾਂ ਵਾਂਗ ਮਿਲਦੀ ਹੈ, ਜਿਸ ਦੀ ਨੇੜਲੇ ਹੀ ਕੁਝ ਸ਼ਹਿਰ ਵਾਸੀ ਇਸ ਦੀ ਵੀਡੀਓ ਬਣਾ ਕੇ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਨੂੰ ਭੇਜ ਦਿੰਦੇ ਹਨ। ਜਿਸ ਤੋਂ ਬਾਅਦ ਮਿੰਟੂ ਵੀਰ ਉੱਥੇ ਪਹੁੰਚ ਕੇ ਇਸ ਕੁੜੀ ਨੂੰ ਪੁੱਛਦਾ ਹੈ, ਸਾਰੀ ਹੀ ਜਾਣਕਾਰੀ ਲੈਂਦਾ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਧੀ ਬਾਰੇ ਕੀ ਕਹਿਣਾ ਹੈ, ਜਿਹੜੇ ਕਿ 18 ਸਾਲ ਤੋਂ ਨਰਕ ਭੋਗ ਰਹੀ ਹੈ? ਸੋ ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਇਸ ਧੀ ਨੂੰ ਇੰਨੀਆਂ ਖੁਸ਼ੀਆਂ ਦੇਵੇ, ਇੰਨੀਆਂ ਖੁਸ਼ੀਆਂ ਦੇਵੇ ਕਿ ਇਹ ਪਿਛਲਾ ਜੋ ਵੀ ਇਸ ਦੇ ਨਾਲ ਹੋਇਆ, ਉਹ ਸਾਰਾ ਹੀ ਭੁੱਲ ਜਾਵੇ। ਸੋ ਬਾਕੀ ਵਾਹਿਗੁਰੂ ਪਰਮਾਤਮਾ ਮਿੰਟੂ ਵੀਰ ਤੇ ਵੀ ਮਿਹਰ ਭਰਿਆ ਹੱਥ ਰੱਖੇ, ਜਿਹੜਾ ਕਿ ਇੰਨੇ ਲੋਕਾਂ ਨੂੰ ਦਲਦਲ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਸਹੀ ਸਲਾਮਤ ਕਰਕੇ ਉਹਨਾਂ ਦੇ ਵਾਪਸ ਘਰ ਭੇਜਦਾ ਹੈ ਅਤੇ ਜਿਹੜੇ ਲਾਵਾਰਿਸ ਹੁੰਦੇ ਹਨ, ਉਹਨਾਂ ਦਾ ਸੰਸਕਾਰ ਵੀ ਆਪਣੇ ਹੱਥਾਂ ਦੇ ਨਾਲ ਕਰਦਾ ਹੈ। ਸੋ ਬਾਕੀ ਤੁਹਾਡਾ ਇਸ ਮਿੰਟੂ ਵੀਰ ਬਾਰੇ ਕੀ ਕਹਿਣਾ ਹੈ ਅਤੇ ਇਸ ਧੀ ਬਾਰੇ ਕੀ ਕਹਿਣਾ ਹੈ, ਜਿਹੜੀ 18 ਸਾਲ ਤੋਂ ਨਰਕ ਭੋਗ ਰਹੀ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।